ਫਸਲਾਂ ਕੱਟਦੇ ਤੁਸੀਂ ਕਿਸਾਨ ਤਾਂ ਦੇਖੇ ਹੋਣੇ, ਪਰ ਇਹੋ ਜਿਹਾ ਕਿਸਾਨ ਪਹਿਲੀ ਵਾਰ ਦੇਖੋਗੇ ਜਿਹੜੇ 5 ਸਾਲਾਂ ਬਾਅਦ ਫਸਲ ਕੱਟ ਰਿਹਾ। ਤਾਂ ਪਹਿਲਾਂ ਤਸਵੀਰਾਂ ਨਾਲ ਨਾਲ ਚੱਲੀ ਜਾਂਦੀਆਂ ਨੇ, ਟਰੋਲ ਹੋ ਗਏ। ਹੇਮਾ ਮਾਲਿਨੀ ਮਥੁਰਾ ਦੀ ਸੰਸਦ ਹੈ ਤੇ ਸੰਸਦ ਹੋਣ ਤੋਂ ਬਾਅਦ ਜਦੋਂ ਹੁਣ ਦੁਬਾਰਾ ਕੰਪੇਨ ਸ਼ੁਰੂ ਕੀਤੀ ਹੈ ਤਾਂ 5 ਸਾਲ ਲੰਘ ਗਏ। 5 ਸਾਲ ਇਹ ਨਹੀਂ ਪਤਾ ਲੱਗਿਆ ਵੀ ਫਸਲ ਕਿਵੇਂ ਕੱਟੀ ਗਈ ਤੇ ਕਿਹਨੇ ਕਿਹਨੇ ਫਸਲ ਕੱਟੀ। ਤਾਂ ਹੁਣ ਫੇਰ ਕੰਪੇਨ ਸ਼ੁਰੂ ਹੋਈ ਹੈ। ਵੀਡੀਓ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਟਰੋਲ ਵੀ ਕੀਤਾ ਜਾ ਰਿਹਾ ਵੀ 5 ਸਾਲਾਂ ਬਾਅਦ ਇਹ ਫੇਰ ਕਿਸਾਨ ਖੇਤਾਂ 'ਚ ਪਹੁੰਚ ਗਿਆ, ਜਿਹਨੇ 5 ਸਾਲਾਂ ਬਾਅਦ ਆਪਣੀ ਫਸਲ ਨੂੰ ਦੇਖਿਆ ਤੇ ਫਸਲਾਂ ਦੀ ਕਟਾਈ ਕਰਨ ਪਹੁੰਚ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਦੇਖੋ ਤੁਸੀਂ ਪਹਿਲਾਂ ਵੀ ਜਿਹੜੀ ਕਿਵੇਂ ਪੋਜ਼ ਬਣਾਏ ਜਾ ਰਹੇ ਆ। ਪੋਜ਼ ਬਣਵਾ ਕੇ ਲੋਕਾਂ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ ਜਿਹੜੇ ਐਮਪੀ ਹੁੰਦੇ ਨੇ, ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ, ਉਹ ਲੋਕਾਂ ਦੇ ਨਾਲ ਜਾ ਕੇ ਫਸਲ ਦੀ ਕਟਾਈ ਵੀ ਕਰਦੇ ਆ। ਦੇਖੋ ਤੁਸੀਂ ਵੀਡੀਓ ਦੇ ਵਿੱਚ ਪੋਜ਼ ਬਣਾਏ ਜਾ ਰਹੇ ਆ। ਅੱਜ ਤੋਂ 5 ਸਾਲ ਪਹਿਲਾਂ ਵੀ ਇੱਕ ਫਸਲ ਦੀ ਕਟਾਈ ਹੋਈ ਸੀ ਮਥੁਰਾ ਦੇ ਵਿੱਚ ਉਸ ਟਾਈਮ ਤੇ ਅੱਜ 5 ਸਾਲਾਂ ਬਾਅਦ ਇਹ ਫਸਲ ਦੀ ਕਟਾਈ ਹੋ ਰਹੀ ਹੈ। ਹੇਮਾ ਮਾਲਿਨੀ ਫਿਲਮੀ ਅਦਾਕਾਰ, ਤੁਸੀਂ ਫਿਲਮਾਂ ਦੇ ਵਿੱਚ ਦੇਖਿਆ ਹੋਣਾ, ਬਹੁਤ ਸਾਰੀਆਂ ਫਿਲਮਾਂ ਵੀ ਕੀਤੀਆਂ, ਪਰ ਉਹ ਫਿਲਮੀ ਅੰਦਾਜ਼ ਕਿਤੇ ਨਾ ਕਿਤੇ ਲੋਕਾਂ ਨਾਲ ਵੀ ਟਰੀਟ ਕੀਤਾ ਜਾ ਰਿਹਾ ਹੈ। ਜਿਵੇਂ ਫਿਲਮਾਂ ਦੇ ਵਿੱਚ ਇੱਕ ਡਰਾਮਾ ਜਾਂ ਇੱਕ ਸਟੋਰੀ ਕ੍ਰੀਏਟ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਹੁਣ ਇਹ ਫੇਰ ਇਹ ਸਟੋਰੀ ਕ੍ਰੀਏਟ ਕੀਤੀ ਗਈ ਹੈ ਵੀ ਲੋਕਾਂ ਦੇ ਨਾਲ ਫਸਲਾਂ ਕਟਾਉਣ ਪਹੁੰਚ ਗਏ ਇੱਕ ਐਮਪੀ ਜਿਹੜੇ ਮਥੁਰਾ ਦੇ ਸੰਸਦ ਨੇ। ਤੇ ਹੁਣ ਫੇਰ ਕੰਪੇਨ ਸ਼ੁਰੂ ਹੋਈ ਤਾਂ ਫੇਰ ਫਸਲਾਂ ਕਟਾਉਣੀਆਂ ਸ਼ੁਰੂ ਹੋ ਗਈਆਂ। ਤਾਂ ਸੋਸ਼ਲ ਮੀਡੀਆ ਤੇ ਟਰੋਲ ਵੀ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਕਿ ਇਹ ਕਿਸਾਨ ਪਹਿਲੀ ਵਾਰ ਟੱਕਰਿਆ ਜਿਹੜਾ 5 ਸਾਲਾਂ ਬਾਅਦ ਫਸਲ ਕੱਟਣ ਦੇ ਲਈ ਆਇਆ। ਤਾਂ ਤੁਸੀਂ ਦੋਸਤੋ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਇਹਨਾਂ ਲੀਡਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਜ਼ਰੂਰ ਦੱਸਿਓ ਕਿ ਜਿਹੜੇ 5 ਸਾਲਾਂ ਬਾਅਦ ਆਮ ਪਬਲਿਕ ਨੂੰ ਯਾਦ ਕਰਦੇ ਨੇ, 5 ਸਾਲਾਂ ਬਾਅਦ ਸੋਚਦੇ ਨੇ ਕਿ ਅਸੀਂ ਵੀ ਉਹਨਾਂ ਆਮ ਪਬਲਿਕ ਦੇ ਵਾਂਗ ਜੀਵਨ ਜਿਹੜਾ ਜਿਉਂਦੇ ਆ, ਉਹਨਾਂ ਦੀ ਤਰ੍ਹਾਂ ਰੋਟੀ ਖਾਂਦੇ ਆ, ਉਹਨਾਂ ਦੇ ਨਾਲ ਬਹਿ ਕੇ ਰੋਟੀ ਖਾਣਾ, ਉਹਨਾਂ ਦੇ ਨਾਲ ਤੁਰਨਾ ਫਿਰਨਾ, ਇਹ 5 ਸਾਲਾਂ ਬਾਅਦ ਕਿਉਂ ਯਾਦ ਆਉਂਦਾ ਜਾਂ ਉਦੋਂ ਕਿਵੇਂ ਯਾਦ ਆ ਜਾਂਦਾ ਜਦੋਂ ਵੋਟਾਂ ਨੇੜੇ ਹੁੰਦੀਆਂ ਨੇ। ਇਸੇ ਤਰ੍ਹਾਂ ਬਹੁਤ ਸਾਰੇ ਲੀਡਰ ਜਿਹੜੇ ਕਰਦੇ ਨੇ, ਉਹਨਾਂ ਦੇ ਨਾਂ ਵੀ ਤੁਸੀਂ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ, ਜਿਹੜੇ ਲੀਡਰ ਤੁਹਾਡੇ ਧਿਆਨ ਦੇ ਵਿੱਚ ਨੇ ਵੀ ਇਸ ਤਰ੍ਹਾਂ ਕਰਦੇ ਨੇ, ਜਦੋਂ ਵੋਟਾਂ ਨੇੜੇ ਆਉਂਦੀਆਂ ਨੇ ਉਦੋਂ ਹੀ ਲੋਕਾਂ ਦਾ ਸਾਥ ਦਿਖਾਉਂਦੇ ਨੇ, ਉਦੋਂ ਹੀ ਲੋਕਾਂ ਨੂੰ ਆਮ ਜੀਵਨ ਵਾਂਗ ਬਤੀਤ ਕਰਨਾ ਜਿਹੜਾ ਦਿਖਾਉਂਦੇ ਨੇ ਵੀ ਅਸੀਂ ਵੀ ਸਿੰਪਲ ਲਿਵਿੰਗ ਰਹਿੰਦੇ ਆ। ਤਾਂ ਇਸੇ ਤਰ੍ਹਾਂ ਹੇਮਾ ਮਾਲਿਨੀ ਦੀ ਇਹ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਟਰੋਲ ਹੋ ਰਹੀ ਹੈ। ਵੀਡੀਓ ਤੁਸੀਂ ਨਾਲ ਨਾਲ ਦੇਖੀ ਜਾਂਦੇ ਹੋ, ਫੋਟੋਆਂ ਵੀ ਦੇਖੀ ਜਾਂਦੇ ਹੋ ਤੇ ਇੱਕ ਫੋਟੋ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ, 5 ਸਾਲ ਪਹਿਲਾਂ ਵੀ ਇੱਕ ਫਸਲ ਜਿਹੜੀ ਹੈ ਹੇਮਾ ਮਾਲਿਨੀ ਨੇ ਕਟਵਾਈ ਸੀ ਤੇ ਉਹ ਫਸਲ ਦੀ ਫੋਟੋ ਜਿਹੜੀ ਉਹ ਸਾਂਝੀ ਕੀਤੀ ਸੋਸ਼ਲ ਮੀਡੀਆ ਤੇ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ। ਦੇਖਿਓ ਫੋਟੋ ਕਿ 5 ਸਾਲਾਂ ਬਾਅਦ ਹੁਣ ਫਸਲ ਦੀ ਕਟਾਈ ਹੋਈ ਹੈ। ਇਸ ਫਸਲ ਦੀ ਕਟਾਈ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਕਰਕੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।